ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ ਹੈ ਜੀ। ਅਤੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹੈ ਜੀ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਤੰਦਰੁਸਤੀ ਦੇਵੇ। ਅਤੇ ਇੱਥੇ ਮੈਂ ਬਣਾ ਰਹੀ ਸੀ ਚਾਹ, ਅਤੇ ਚਾਹ ਦੇ ਨਾਲ ਮੈਂ ਰੱਖ ਰਹੀ ਸੀ ਬਿਸਕੁਟ। ਮੈਂ ਦੋ ਪੈਕਟ ਕੱਢ ਲਏ ਸੀ ਬਿਸਕੁਟਾਂ ਦੇ ਅਤੇ ਡੱਬੇ ਦੇ ਵਿੱਚੋਂ, ਅਤੇ ਬਸ ਫਿਰ ਮੈਂ ਚਾਹ ਪਾਉਣ ਦੀ ਤਿਆਰੀ ਕਰ ਰਹੀ ਸੀ। ਅਤੇ ਚਾਹ ਮੈਂ ਸੁਬਾਹ ਤੁਲਸੀ, ਸੌਂਫ ਅਤੇ ਹੈ ਨਾ ਸ਼ੱਕਰ ਦੀ ਬਣਾਉਂਦੀ ਹੁੰਦੀ ਹਾਂ। ਸ਼ੱਕਰ ਹੀ ਮੈਂ ਜ਼ਿਆਦਾ ਲਿਆਂਦੀ ਸੀ ਐਤਕੀ ਰਾਸ਼ਨ ਦੇ ਵਿੱਚ, ਕਿਉਂਕਿ ਸ਼ੱਕਰ ਦੀ ਚਾਹ ਵਧੀਆ ਬਣਦੀ ਆ, ਅਤੇ ਕਿਉਂਕਿ ਖੰਡ ਵੀ ਹੈ ਨਾ ਆਪਾਂ ਨੂੰ ਘੱਟ ਖਾਣੀ ਚਾਹੀਦੀ ਹੈ ਮਿੱਠਾ। ਅਤੇ ਖੰਡ ਮੈਂ ਊਂ ਤਾਂ ਲਿਆਂਦੀ ਸੀ, ਪਰ ਕਈ ਵਾਰ ਅਸੀਂ ਮਿਕਸ ਦੀ ਬਣਾ ਲੈਂਦੇ ਹਾਂ ਸ਼ੱਕਰ ਅਤੇ ਖੰਡ ਦੀ, ਅਤੇ ਕਈ ਵਾਰ ਮੈਂ ਇਕੱਲੀ ਸ਼ੱਕਰ ਦੀ ਬਣਾ ਲੈਂਦੀ। ਅਤੇ ਮੈਂ ਇਕੱਲੀ ਸ਼ੱਕਰ ਦੀ ਬਣਾਈ ਹੋਈ ਹੈ ਚਾਹ। ਅਤੇ ਬਸ ਜੀ ਚਾਹ ਪੀ ਕੇ ਉਹ ਤੋਂ ਬਾਅਦ ਫਿਰ ਮੈਂ ਲੱਗ ਗਈ ਸੀ ਨਾਲ ਦੀ ਨਾਲ ਝਾੜੂ ਲਾਉਣ। ਅਤੇ ਸੁਨੇਹਾ ਨੂੰ ਮੈਂ ਉਠਾ ਤਾ ਸੀ, ਰਿਸ਼ੂ ਗਿਆ ਸੀ ਨਹਾਉਣ, ਅਤੇ ਮੈਂ ਸੁਨੇਹਾ ਨੂੰ ਕਿਹਾ, ਮੈਂ ਕਿਹਾ ਤੂੰ ਪੋਚੇ ਲਾ ਦੇ ਫਟਾਫਟ, ਅਤੇ ਵੀ ਮੈਂ ਝਾੜੂ ਲਾ ਦਿੰਦੀ ਹਾਂ, ਅਤੇ ਵੀ ਪੱਖਾ ਛੱਡ ਦੇ ਉੱਪਰ ਵੀ ਜਲਦੀ ਸੁੱਕ ਜੂਗਾ। ਅਤੇ ਬਸ ਜੀ ਦੋਨੇ ਕਮਰਿਆਂ ਦੇ ਵਿੱਚ ਮੈਂ ਝਾੜੂ ਲਾ ਕੇ ਉਹ ਤੋਂ ਬਾਅਦ ਰਸੋਈ 'ਚ ਆ ਗਈ ਸੀ ਝਾੜੂ ਲਾਉਣ। ਇੱਥੇ ਵੀ ਮੈਂ ਝਾੜੂ ਲਾ ਦੂੰਗੀ ਚੰਗੀ ਤਰ੍ਹਾਂ ਲਾ ਕੇ, ਅਤੇ ਬਸ ਫਿਰ ਮੈਂ ਹੈ ਨਾ ਬਾਹਰ ਝਾੜੂ ਲਾਉਣ ਲੱਗ ਲੱਗ ਜੂੰਗੀ ਅਤੇ ਸੁਨੇਹਾ ਪੋਚੇ ਲਾ ਦੂਗੀ। ਅਤੇ ਇੱਕ ਤਾਂ ਹੈ ਨਾ ਜਲਦੀ ਕੰਮ ਨਿਬੜ ਜਾਂਦਾ। ਦੇਖੋ ਜੀ ਪੋਚੇ ਲਾ ਤੇ ਪੱਖਾ ਚੱਲੀ ਜਾਂਦਾ ਉੱਪਰ, ਅਤੇ ਰਜਾਈਆਂ ਵਗੈਰਾ ਉਵੇਂ ਪਈਆਂ, ਮੈਂ ਕਿਹਾ ਚੱਲ ਬਾਅਦ 'ਚ ਚੱਕ ਦਾਂਗੇ। ਅਤੇ ਮੈਂ ਇੱਧਰ ਬਾਹਰ ਵੀ ਝਾੜੂ ਲਾਉਣ ਲੱਗ ਗਈ ਸੀ, ਸੁਨੇਹਾ ਪੋਚੇ ਲਾਈ ਜਾਂਦੀ ਸੀ ਦੂਸਰੇ ਰੂਮ ਦੇ ਵਿੱਚ। ਅਤੇ ਉੱਦੋਂ ਬਾਅਦ ਜੀ ਬਸ ਫਿਰ ਮੈਂ ਵਿਹੜੇ ਦੇ ਵਿੱਚ ਸਾਰੇ ਝਾੜੂ ਲਾ ਦੂੰਗੀ। ਅਤੇ ਮੈਂ ਸੁਨੇਹਾ ਨੂੰ ਕਿਹਾ ਸੀ ਤੂੰ ਲਾ ਦੇ, ਫਿਰ ਇੰਨਾ ਜਿੰਨਾ ਟਾਈਮ ਇਹ ਪੋਚੇ ਲਾਉਂਦੀ ਸੀ ਉਨਾ ਟਾਈਮ ਮੈਂ ਲਾ ਤਾ ਝਾੜੂ ਬਾਹਰ। ਅਤੇ ਬਾਅਦ 'ਚ ਜਦੋਂ ਇਹਨੇ ਪੋਚੇ ਲਾ ਲਏ, ਪੋਚੇ ਲਾ ਕੇ ਪੋਚੇ ਦਾ ਕੰਮ ਕੰਪਲੀਟ ਕਰ ਲਿਆ, ਉੱਦੋਂ ਬਾਅਦ ਫਿਰ ਇਹ ਲਾਉਣ ਲੱਗ ਗਈ ਸੀ ਝਾੜੂ। ਅਤੇ ਮੈਂ ਆ ਗਈ ਸੀ ਜੀ ਰਸੋਈ ਦੇ ਵਿੱਚ ਫਿਰ, ਅਤੇ ਸੁਨੇਹਾ ਲੱਗ ਗਈ ਸੀ ਬਾਹਰ ਝਾੜੂ ਲਾਉਣ। ਅਤੇ ਇੱਥੇ ਸੱਤ ਕੁ ਵਜੇ ਦਾ ਟਾਈਮ ਸੀ ਸੁਬਾਹ ਦਾ। ਅਤੇ ਬਸ ਜੀ ਫਿਰ ਮੈਂ ਇੱਥੇ ਲੱਗ ਗਈ ਸੀ ਨਾਸ਼ਤੇ ਦੀ ਤਿਆਰੀ ਕਰਨ। ਨਾਸ਼ਤੇ ਦੇ ਵਿੱਚ ਅੱਜ ਬਣਾਵਾਂਗੇ ਮੂਲੀ ਦੇ ਪਰੌਂਠੇ। ਅਤੇ ਮੂਲੀਆਂ ਮੈਂ ਰਾਤ ਹੀ ਕੱਦੂਕਸ ਕਰਕੇ ਰੱਖਤੀਆਂ ਸੀ, ਅਤੇ ਬਸ ਹੁਣ ਮੈਂ ਨਿਚੋੜ ਰਹੀ ਹਾਂ ਇਹਨਾਂ ਨੂੰ। ਨੂਣ ਲਾ ਕੇ ਰੱਖਤਾ ਸੀ, ਅਤੇ ਫਿਰ ਪਾਣੀ ਹੈ ਨਾ ਦੇਖੋ ਕਿੰਨਾ ਨਿਕਲੀ ਜਾਂਦਾ ਇਹਨਾਂ ਦੇ ਵਿੱਚ। ਅਤੇ ਪਹਿਲਾਂ ਮੇਰੀ ਸਲਾਹ ਸੀ ਵੀ ਚੱਲ ਮੂਲੀਆਂ ਵਾਲੇ ਪਰੌਂਠੇ ਬਣਾਉਂਗੀ, ਫਿਰ ਮੈਂ ਕਿਹਾ ਰੋਟੀਆਂ ਬਣਾ ਲੈਂਦੀ ਸਿੰਪਲ, ਆਟੇ ਦੇ ਵਿੱਚ ਗੁੰਨ ਲਾਂਗੇ, ਕਿਉਂਕਿ ਪਾਣੀ ਬਹੁਤ ਜ਼ਿਆਦਾ ਨਿਕਲੀ ਜਾਂਦਾ ਸੀ ਇਹਨਾਂ ਦੇ ਵਿੱਚ, ਪਤਾ ਨਹੀਂ ਕਿਉਂ। ਅਤੇ ਕਾਫੀ ਨਿਚੋੜਨ ਤੋਂ ਬਾਅਦ ਵੀ ਨਿਕਲੀ ਜਾਂਦਾ ਸੀ। ਫਿਰ ਮੈਂ ਸੋਚਿਆ, ਮੈਂ ਕਿਹਾ ਰਹਿਣ ਦਿੰਦੀ ਹਾਂ ਵੀ ਵੀ ਆਟੇ 'ਚ ਗੁੰਨ ਲੈਂਦੀ ਹਾਂ।
ਅਤੇ ਜੀ ਉਹ ਤੋਂ ਬਾਅਦ ਫਿਰ ਮੈਂ ਇੱਥੇ ਬਸ ਆਟਾ ਲੈ ਲਿਆ ਸੀ ਮੱਕੀ ਦਾ ਅਤੇ ਕਣਕ ਦਾ, ਅਤੇ ਇਹਦੇ ਵਿੱਚ ਮੈਂ ਪਾਉਂਗੀ ਨੂਣ ਨੂਣ ਅਤੇ ਮਿਰਚ, ਥੋੜ੍ਹੀ ਲਾਲ ਮਿਰਚ ਪਾਉਂਗੀ, ਥੋੜ੍ਹੀਆਂ ਜਿਹੀਆਂ ਮੈਂ ਹਰੀਆਂ ਚੀਰ ਲੂੰਗੀ, ਅਤੇ ਜਮੈਣ ਪਾ ਲਈ ਸੀ, ਜੀਰਾ ਪਾ ਲਿਆ ਸੀ ਅਤੇ ਧਨੀਆ ਪਾਊਡਰ ਪਾ ਲਿਆ ਸੀ ਅਤੇ ਦੂਜਾ ਹਰਾ ਧਨੀਆ ਵੀ ਪਾ ਲਿਆ ਸੀ ਅਤੇ ਜੀਰਾ ਪਾ ਲਿਆ ਸੀ। ਬਸ ਜੀ ਇਹਨਾਂ ਨੂੰ ਫਿਰ ਮੈਂ ਮਿਕਸ ਕਰ ਦੂੰਗੀ ਚੰਗੀ ਤਰ੍ਹਾਂ ਅਤੇ ਮੂਲੀਆਂ ਪਾ ਕੇ ਨਾਲ ਤਾਂ ਆਟਾ ਮਿਕਸ ਹੋ ਜਾਊਗਾ ਆਪਣਾ ਅਤੇ ਨਾਲੇ ਜਿਹੜਾ ਮਟੀਰੀਅਲ ਆਪਣਾ ਸਾਰਾ ਉਹ ਮਿਕਸ ਹੋ ਜਾਊਗਾ। ਅਤੇ ਬਸ ਜੀ ਇਹਨੂੰ ਮੈਂ ਚੰਗੀ ਤਰ੍ਹਾਂ ਮਿਕਸ ਕਰਕੇ ਫਿਰ ਮੈਂ ਗੁੰਨੂੰਗੀ ਆਟਾ ਇਹਦਾ। ਅਤੇ ਜੀ ਉਹ ਤੋਂ ਬਾਅਦ ਫਿਰ ਮੈਂ ਇੱਥੇ ਆਟਾ ਗੁੰਨ ਕੇ ਅਤੇ ਬਸ ਨਾਸ਼ਤਾ ਸਾਡਾ ਹੋ ਗਿਆ ਸੀ ਰੈਡੀ, ਅਤੇ ਚਾਹ, ਮੱਖਣ ਅਤੇ ਰੋਟੀ ਆ ਮੂਲੀ ਵਾਲੀ, ਅਤੇ ਅੱਜ ਤੁਸੀਂ ਵੀ ਕਰ ਲਓ ਨਾਸ਼ਤਾ। ਅਤੇ ਬਸ ਜੀ ਉਹ ਤੋਂ ਬਾਅਦ ਫਿਰ ਮੈਂ ਲੱਗ ਗਈ ਸੀ ਕਿਚਨ ਦੇ ਵਿੱਚ ਸਲਫ ਵਗੈਰਾ, ਕਾਊਂਟਰ ਜਿਹੜਾ ਹੁੰਦਾ ਆਪਣਾ ਸਲਫ ਦਾ ਅਤੇ ਗੈਸ ਦਾ ਯਾਨੀ ਕਿ, ਅਤੇ ਬਸ ਉਹਨੂੰ ਸਾਫ਼ ਕੀਤਾ ਫਿਰ ਮੈਂ, ਅਤੇ ਯਾਨੀ ਕਿ ਮੋਟਾ ਮੋਟਾ ਜਿਹਾ ਕਰਤਾ। ਅਤੇ ਫਿਰ ਮੈਂ ਇੱਥੇ ਭਾਂਡੇ ਸਾਰੇ ਮੈਂ ਕੱਢ ਦੂੰਗੀ ਰੈਕ ਦੇ ਵਿੱਚੋਂ, ਜਿਹੜੇ ਰੈਕ ਦੇ ਵਿੱਚ ਪਏ ਸੀ, ਸ ਰੈਕ ਸੋਰੀ ਸਿੰਕ ਦੇ ਵਿੱਚੋਂ। ਅਤੇ ਮੈਂ ਕਿੰਨੇ ਮਰਜ਼ੀ ਵਾਰ ਹੈ ਨਾ ਮੇਰੇ ਮੂੰਹ 'ਚੋਂ ਰੈਚ ਰੈਕ ਹੀ ਨਿਕਲਿਆ ਹੁੰਦਾ, ਪਤਾ ਨਹੀਂ ਕਾਹਤੋਂ। ਅਤੇ ਹੈਗਾ ਇਹ ਸਿੰਕ ਹੀ ਆ, ਸਿੰਕ ਦੇ ਵਿੱਚੋਂ ਫਿਰ ਰਾਤ ਵਾਲੇ ਭਾਂਡੇ ਸੀ ਉਹ ਮੈਂ ਸਾਰੇ ਕੱਢ ਰਹੀ ਹਾਂ ਅਤੇ ਬਸ ਟੋਕਰੇ ਦੇ ਵਿੱਚ ਮੁੱਧੇ ਮਾਰਤੇ ਸੀ ਮੈਂ ਸਾਰੇ। ਅਤੇ ਬਸ ਜੀ ਫਿਰ ਮੈਂ ਧੋਊਂਗੀ ਭਾਂਡੇ। ਅਤੇ ਮੰਦਰ ਅਸੀਂ ਜਾ ਆਏ ਸੀ, ਮੰਦਰੋਂ ਆ ਕੇ ਨਾਸ਼ਤਾ ਬਣਾਇਆ ਸੀ, ਨਾਸ਼ਤਾ ਕੀਤਾ ਸੀ। ਰੀਸ਼ੂ ਨੂੰ ਬਸ ਰੈਡੀ ਕਰਕੇ ਦੇਤਾ ਸੀ ਮੈਂ ਨਾਸ਼ਤਾ, ਕਿਉਂਕਿ ਹੈ ਨਾ ਉਹਦਾ ਟਾਈਮ ਹੋ ਜਾਂਦਾ ਫਿਰ, ਬਾਕੀ ਹੈ ਨਾ ਪੱਗ ਪੁੱਗ ਬੰਨ੍ਹਣ 'ਤੇ ਟਾਈਮ ਲੱਗ ਜਾਂਦਾ, ਉਸ ਫਿਰ ਮੰਦਰ ਨਹੀਂ ਜਾਂਦਾ, ਘਰੇ ਜਲ ਚੜ੍ਹਾ ਦਿੰਦਾ ਸ਼ਿਵਲਿੰਗ ਦੇ ਉੱਪਰ। ਅਤੇ ਉਦੋਂ ਬਾਅਦ ਜੀ ਫਿਰ ਬਸ ਹੈ ਨਾ ਰੀਸ਼ੂ ਚਲਿਆ ਗਿਆ ਸੀ ਸਕੂਲ, ਅਸੀਂ ਮੰਦਰ ਚਲੇ ਗਏ ਸੀ ਨਹਾ ਧੋ ਕੇ। ਅਤੇ ਬਾਕੀ ਕੰਮ ਸਾਡਾ ਹੋ ਗਿਆ ਸੀ ਕੰਪਲੀਟ, ਬਸ ਭਾਂਡੇ ਰਹਿੰਦੇ ਸੀ ਅਤੇ ਗੈਸ ਵਗੈਰਾ ਸਾਫ਼ ਕਰਨ ਵਾਲਾ ਰਹਿੰਦਾ ਸੀ।
ਅਤੇ ਬਸ ਜੀ ਇੱਥੇ ਫਿਰ ਮੈਂ ਭਾਂਡੇ ਸਾਰੇ ਮਾਂਜ ਕੇ ਕਰ ਲਏ ਸੀ ਕੰਪਲੀਟ। ਉਹ ਤੋਂ ਬਾਅਦ ਫਿਰ ਜਿਹੜੇ ਹੈ ਨਾ ਦੋ ਕੁ ਰਹਿੰਦੇ ਸੀ, ਉਹ ਵੀ ਮੈਂ ਮਾਂਜ ਕੇ ਬਾਹਰ ਰੱਖੇ ਸੀ। ਫਿਰ ਮੈਂ ਇੱਥੇ ਲੱਗ ਗਈ ਸੀ ਪਾਣੀ ਗਰਮ ਕਰਨ। ਅਤੇ ਪਾਣੀ ਮੈਂ ਇਸ ਕਰਕੇ ਗਰਮ ਕਰ ਰਹੀ ਹਾਂ ਕਿਉਂਕਿ ਮੈਂ ਭਿਉਣੇ ਸੀ ਇਹਦੇ ਵਿੱਚ ਚਣੇ। ਮੈਂ ਕਿਹਾ ਚੱਲ ਗਰਮ ਪਾਣੀ ਦੇ ਵਿੱਚ ਭਿਉਂ ਦਿੰਦੇ, ਜਲਦੀ ਭਿੱਜ ਜਾਣਗੇ। ਅਤੇ ਫਿਰ ਮੈਂ ਤਾਂ ਕਰਕੇ ਗੈਸ ਦੇ ਉੱਪਰ ਪਾਣੀ ਗਰਮ ਧਰਤਾ ਸੀ। ਅਤੇ ਇੱਧਰ ਫਿਰ ਮੈਂ ਨਾ ਤਵਾ ਵਗੈਰਾ ਮਾਂਜ ਰਹੀ ਸੀ ਅਤੇ ਪੌਣਾ ਸੀ ਜਿਹਦੇ 'ਚ ਮੂਲੀਆਂ ਨਿਚੋੜੀਆਂ ਸੀ ਆਪਾਂ, ਇਹ ਵੀ ਮੈਂ ਨਾਲ ਦੀ ਨਾਲ ਧੋ ਦੂੰਗੀ। ਦੇਖੋ ਜੀ, ਜਿਹੜਾ ਨਾਲ ਦੀ ਨਾਲ ਕੰਮ ਕਰੀਦਾ ਉਹ ਵਧੀਆ ਰਹਿੰਦਾ ਅਤੇ ਜਿਹੜਾ ਆਪਣਾ ਪਿਆ ਰਹਿੰਦਾ ਫਿਰ, ਕਿਉਂਕਿ ਹੋਰ ਕੰਮ ਵੀ ਨਿਕਲਿਆ ਹੁੰਦਾ ਫਿਰ, ਇਸ ਕਰਕੇ ਜਿਹੜਾ ਨਾਲ ਦੀ ਨਾਲ ਕੰਮ ਕਰਨਾ ਵਧੀਆ। ਇੱਕ ਤਾਂ ਨਾਲ ਦੀ ਨਾਲ ਕੰਮ ਸਿਮਟ ਜਾਂਦਾ ਸਾਰਾ ਅਤੇ ਨਾਲ ਦੀ ਨਾਲ ਖਲਾਰਾ ਜਿਹੜਾ ਹੁੰਦਾ ਉਹ ਵੀ ਚੱਕਿਆ ਜਾਂਦਾ। ਅਤੇ ਇੱਥੇ ਫਿਰ ਮੈਂ ਚਣੇ ਲੈ ਲਏ ਸੀ ਅਤੇ ਫਿਰ ਮੈਂ ਬਸ ਪਹਿਲਾਂ ਇੱਕ ਡੱਬੀ ਜਿਹੀ ਲਈ ਸੀ ਚਣਿਆਂ ਦੀ, ਕਿਉਂਕਿ ਭਾਂਡੇ ਗਿੱਲੇ ਸੀ। ਫਿਰ ਮੈਂ ਵਾਈਟ ਕਲਰ ਦੀ ਡੱਬੀ ਲਈ ਸੀ, ਫਿਰ ਮੈਂ ਅੱਧੀ ਭਿਉਂਤੀ। ਮੈਂ ਕਿਹਾ ਫਿਰ ਬਾਹਲੇ ਹੋ ਜਾਂਦੇ ਫੁੱਲ ਕੇ ਵੀ ਖਾਂਦੇ ਵੀ ਨਹੀਂ ਫਿਰ ਬੱਚੇ। ਅਤੇ ਜੀ ਆਹ ਲਿਆ ਸੀ ਮੈਂ ਸਤਨਾਜਾ, ਇਹ ਲਿਆ ਸੀ ਮੈਂ ਮੂੰਗੀ ਦੀ ਦਾਲ ਅਤੇ ਮਾਂਹ ਅਤੇ ਚਾਵਲ ਅਤੇ ਛੋਲਿਆਂ ਦੀ ਦਾਲ ਅਤੇ ਵਿੱਚ ਕਣਕ, ਇਹ ਸਾਰਾ ਮੈਂ ਲੈ ਕੇ ਹੈ ਨਾ ਬਣਾਉਂਗੀ ਸਤਨਾਜਾ। ਰਿਸ਼ੂ ਫਿਰ ਚਿੜੀਆਂ ਨੂੰ ਪਾਇਆ ਕਰੂਗਾ ਕੀੜੀਆਂ ਦੇ ਭੌਣ ਭਾਣ 'ਤੇ। ਅਤੇ ਬਸ ਜੀ ਇੱਥੇ ਕਰਾਂਗੇ ਆਪਾਂ ਵੀਡੀਓ the and. ਅੱਜ ਦਾ ਵਲੋਗ ਤੁਹਾਨੂੰ ਕਿਹੋ ਜਿਹਾ ਲੱਗਿਆ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਜਿਹੜੇ ਸਾਡੇ ਚੈਨਲ ਦੇ ਉੱਪਰ ਵੀਰ ਭੈਣ ਨਵੇਂ ਆਏ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰਿਓ ਅਤੇ ਸੋਹਣੇ ਸੋਹਣੇ ਕਰਿਓ ਜੀ ਕਮੈਂਟ। ਅਤੇ ਮਿਲਾਂਗੇ ਕੱਲ੍ਹ ਵਾਲੇ ਨਵੇਂ ਵਲੋਗ ਦੇ ਵਿੱਚ ਜੀ। ਧੰਨਵਾਦ ਜੀ।